AIR India ਦੇ ਇੱਕ ਉੱਡਦੇ ਜਹਾਜ਼ ਦੇ ਵਿੱਚ ਬੰਬ ਹੋਣ ਦੀ ਧਮਕੀ ਮਿਲੀ ਹੈ। ਇਹ ਧਮਕੀ ਈਮੇਲ ਦੇ ਜ਼ਰੀਏ ਦਿੱਤੀ ਗਈ ਹੈ। ਇਸ ਜਹਾਜ਼ ਦੀ ਹੁਣ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਦੱਸ ਦਈਏ ਕਿ ਇਹ ਫਲਾਈਟ ਮੁੰਬਈ ਤੋਂ ਵਾਰਾਣਸੀ ਆ ਰਹੀ ਸੀ। ਇਸ ਦੀ ਐਮਰਜੈਂਸੀ ਹੁਣ ਲੈਂਡਿੰਗ ਕਰਵਾਈ ਗਈ ਹੈ। ਈਮੇਲ ਮਿਲਦੇ ਸਾਰ ਹੀ ਇੱਥੇ ਹਫੜਾ ਦਫੜੀ ਮਚ ਗਈ ਹੈ। ਜਿਸ ਥਾਂ ਤੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ, ਤੁਰੰਤ ਹੀ ਉਸ ਪੂਰੇ ਇਲਾਕੇ ਨੂੰ ਖਾਲੀ ਕਰਵਾਇਆ ਗਿਆ ਹੈ। ਉਸ ਤੋਂ ਬਾਅਦ ਟੀਮਾਂ ਜਾਂਚ ਦੇ ਵਿੱਚ ਜੁਟ ਗਈਆਂ ਨੇ। ਇੱਥੇ ਖਾਸ ਤੌਰ ਤੇ ਦੱਸਣਯੋਗ ਹੈ ਕਿ ਕੁਝ ਦਿਨ ਹੀ ਹੋਏ ਨੇ ਕਿ ਦਿੱਲੀ ਦੇ ਵਿੱਚ ਬਲਾਸਟ ਹੋਇਆ ਹੈ। ਅਜੇ ਉਹ ਵੀ ਘਟਨਾ ਜਾਂਚ ਦੇ ਅਧੀਨ ਹੈ। ਲੋਕ ਅਜੇ ਉਸ ਘਟਨਾ ਤੋਂ ਉਭਰੇ ਨਹੀਂ ਨੇ ਕਿ ਹੁਣ ਨਵੀਂ ਘਟਨਾ ਵਾਪਰ ਗਈ ਹੈ। ਮੁੰਬਈ ਤੋਂ ਵਾਰਾਣਸੀ ਆ ਰਹੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ, ਕਿਉਂਕਿ ਇੱਕ ਈਮੇਲ ਦੇ ਜ਼ਰੀਏ ਇਸ ਜਹਾਜ਼ ਦੇ ਵਿੱਚ ਬੰਬ ਹੋਣ ਦੀ ਗੱਲ ਆਖੀ ਗਈ ਹੈ। ਕੰਟਰੋਲ ਰੂਮ ਦੇ ਵਿੱਚ ਈਮੇਲ ਪਹੁੰਚੀ ਹੈ, ਜਿਸ ਤੋਂ ਬਾਅਦ ਇੱਕ ਵਾਰ ਤਾਂ ਮਾਹੌਲ ਤਣਾਅਪੂਰਨ ਹੋ ਗਿਆ ਹੈ, ਪਰ ਸਾਰੇ ਹੀ ਯਾਤਰੀਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਇਸ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਹੈ। ਪੂਰਾ ਟਰਮੀਨਲ ਏਰੀਆ ਖਾਲੀ ਕਰਵਾ ਦਿੱਤਾ ਗਿਆ ਹੈ। ਟੀਮਾਂ ਜਾਂਚ ਦੇ ਵਿੱਚ ਜੁਟ ਗਈਆਂ ਨੇ। Bureau report, Jan Hetaishi.